ਆਪਾਂ ਕਰਾਂਗੇ। ਤੇ ਤੁਸੀਂ ਪਲੀਜ਼ ਮੈਨੂੰ ਦੱਸ ਦਿਓ ਕਿ ਆਵਾਜ਼ ਠੀਕ ਹੈ? YouTube live ਹੋਏਗਾ, ਆਪਾਂ Facebook ਤੇ ਲਾਈਵ ਇਹੋ ਜਿਹੇ ਮੁੱਦਿਆਂ ਨੂੰ ਲੈ ਕੇ ਘੱਟ ਹੁੰਦੇ ਆ, ਕਿਉਂਕਿ ਥੋੜ੍ਹਾ ਜਿਹਾ ਉਹਨਾਂ ਦਾ ਸਿਸਟਮ ਅੱਜ ਕੱਲ੍ਹ ਉੱਦਾਂ ਦਾ ਹੋਇਆ ਪਿਆ। ਤਾਂ ਪਲੀਜ਼ ਮੈਨੂੰ ਮਾੜਾ ਜਿਹਾ ਦੱਸ ਦਿਓ ਕਿ ਆਵਾਜ਼ ਠੀਕ ਹੈ ਜੀ, ਆਵਾਜ਼ ਆ ਰਹੀ ਹੈ? ਮੈਂ ਕਿਤੇ ਬਾਹਰ ਬੈਠਾ ਹੋਇਆ ਜੀ, ਬਾਹਰ ਆਇਆ ਸੀਗਾ ਮੈਂ, ਤੇ ਇਸ ਕਰਕੇ ਆਪਾਂ ਗੱਲਬਾਤ ਜਿਹੜੀ ਹੈ ਉਹ ਫੇਰ ਹੀ ਸ਼ੁਰੂ ਕਰੀਏ ਜੇ ਕਿ ਜੇਕਰ ਕਿ ਆਵਾਜ਼ ਆਪਾਂ ਨੂੰ ਕਨਫਰਮ ਹੋ ਜਾਵੇ। ਤਾਂ ਬਹਰਹਾਲ ਯੂਨੀਵਰਸਿਟੀ ਬਾਰੇ ਆਪਾਂ ਗੱਲ ਕਰਾਂਗੇ, ਪੰਜਾਬ ਯੂਨੀਵਰਸਿਟੀ ਬਾਰੇ, ਕਿ ਪੰਜਾਬ ਯੂਨੀਵਰਸਿਟੀ ਬਾਰੇ ਖਬਰ ਇਹ ਆ ਰਹੀ ਆ, ਕਿਉਂਕਿ ਦੇਖੋ ਨੋਟੀਫਿਕੇਸ਼ਨ ਤੇ ਪੰਜਾਬ ਆਪਣਾ ਜੇ ਕਹਿ ਲਈਏ ਤਾਂ ਪੰਜਾਬ ਯੂਨੀਵਰਸਿਟੀ ਬਾਰੇ ਇਹਨਾਂ ਨੇ ਜਾਰੀ ਕਰ ਦਿੱਤਾ ਹੈ ਕਿ ਜਿਹੜੀ ਸੈਨੇਟ ਆ, ਸੈਨੇਟ ਪੁਰਾਣੀ ਰਹੂਗੀ। ਅੱਛਾ, ਸੈਨੇਟ ਤੇ ਸਿੰਡੀਕੇਟ ਦਾ ਜਿਹੜਾ ਇੱਕ ਕਿਤੇ ਨਾ ਕਿਤੇ ਭੰਬਲ ਭੂਸਾ ਇਹ ਵੀ ਪੈਂਦਾ ਥੋੜ੍ਹਾ ਜਿਹਾ ਕਿ ਬਈ ਇਹ ਕੀ ਆ, ਕਾਹਤੋਂ ਹੈ। ਤਾਂ ਉਹ ਮੈਂ ਦੱਸ ਦੇਵਾਂ ਕਿ ਦਰਅਸਲ ਕੀ ਆ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਸੀਗੀ ਨਾ, ਪਹਿਲਾਂ ਸ਼ਾਇਦ ਲਾਹੌਰ ਦੇ ਵਿੱਚ ਸੀਗੀ ਤੇ ਫਿਰ ਉਸ ਤੋਂ ਬਾਅਦ ਸੰਤਾਲੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਐਕਟ ਦੇ ਨਾਲ ਇੱਥੇ ਬਣੀ ਆ, ਜਿਹੜੀ ਕਿ ਡਿਜ਼ਾਈਨ ਕੀਤੀ ਗਈ ਲੀ ਕਾਰਬੂਜੀਏ ਵੱਲੋਂ। ਤੇ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਰਕਬਾ ਹੈ ਸਾਢੇ ਪੰਜ ਸੌ ਕਿੱਲਾ। ਹੁਣ ਇਹਦੇ 'ਚ ਕੀ ਆ ਕਿ ਮਤਲਬ ਸੈਨੇਟ ਤੇ ਸਿੰਡੀਕੇਟ ਕਹਿ ਲਓ ਕਿ ਮੇਨ ਬਾਡੀ ਹੈ। ਹੁਣ ਉਹਦੇ ਵਿੱਚ ਕੀ ਆ ਜਨਾਬ ਕਿ ਜਿੱਦਾਂ ਸੈਨੇਟ ਜਿਹੜਾ ਬਣਦਾ ਹੈ, ਉਹਦੀ ਇੱਕ ਕੰਪੋਜੀਸ਼ਨ ਇਸ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਨੱਬੇ ਦੇ ਕਰੀਬ ਮੈਂਬਰ ਹੋ ਗਏ ਤੇ ਉਹਦੇ ਚੋਂ ਪੰਦਰਾਂ ਇਲੈਕਟਡ ਹੁੰਦੇ ਆ ਜਿਹੜੇ ਗ੍ਰੈਜੂਏਟ ਚੁਣਦੇ ਆ। ਗ੍ਰੈਜੂਏਟ ਕਿੱਦਾਂ ਚੁਣਦੇ ਆ, ਆਪਾਂ ਨੂੰ ਪਤਾ ਹੀ ਹੈ ਨਾ ਕਿ ਜਿਹੜੇ ਇਹਨਾਂ ਦੇ ਸਾਬਕਾ ਸਟੂਡੈਂਟ ਹੁੰਦੇ ਆ, ਉਹ ਆਪੋ ਆਪਣੇ ਹਲਕਿਆਂ 'ਚ ਵੋਟਾਂ ਪਾ ਕੇ ਨੁਮਾਇੰਦੇ ਭੇਜਦੇ ਆ। ਫਿਰ ਇਸ ਤੋਂ ਇਲਾਵਾ ਕੁਛ ਅਕੈਡਮਿਕ ਢਾਂਚੇ 'ਚੋਂ ਆ ਗਏ, ਕੁਛ ਐਕਸ ਆਫੀਸ਼ੀਓ ਜਿਵੇਂ ਡੀ ਪੀ ਆਈ ਆ ਗਏ, ਪੰਜਾਬ ਦੇ ਕੁਛ ਐਮ ਐਲ ਏ ਦੋ ਹੁੰਦੇ ਆ ਮੇਰੇ ਖਿਆਲ ਦੇ ਨਾਲ, ਮੁੱਖ ਮੰਤਰੀ ਵੀ ਹੁੰਦਾ। ਇੱਦਾਂ ਕੁੱਲ ਮਿਲਾ ਕੇ ਕੰਪੋਜੀਸ਼ਨ ਜਿਹੜੀ ਆ ਬਣਦੀ ਆ, ਉਹਨੂੰ ਸੈਨੇਟ ਕਹਿੰਦੇ ਆ। ਫਿਰ ਜਿਹੜੇ ਉਹ ਸੈਨੇਟ ਮੈਂਬਰ ਹੁੰਦੇ, ਉਹ ਅਗਾਂਹ ਪੰਦਰਾਂ ਕਿ ਸੋਲਾਂ ਮੈਂਬਰਾਂ ਨੂੰ ਚੁਣ ਲੈਂਦੇ ਆ, ਜਿਹੜੀ ਕਿ ਮੁੱਖ ਤੌਰ 'ਤੇ ਆਪਾਂ ਕਹਿ ਲਓ ਕਿ ਰੋਜ਼ਮੱਰਾ ਦੇ ਫੈਸਲੇ ਲੈਂਦੇ ਆ, ਉਹਨਾਂ ਨੂੰ ਕਹਿ ਦਿੰਦੇ ਆ ਸਿੰਡੀਕੇਟ। ਤਾਂ ਇਹ ਕੁੱਲ ਮਿਲਾ ਕੇ ਮੋਟਾ ਮੋਟੀ ਤੁਸੀਂ ਲਾ ਲਓ ਕਿ ਇਹ ਹੈ ਸੈਨੇਟ ਸਿੰਡੀਕੇਟ, ਇੱਦਾਂ ਕੰਮ ਕਰਦਾ। ਤਾਂ ਸੈਨੇਟ ਤੇ ਸਿੰਡੀਕੇਟ ਨੂੰ ਹੀ ਖਤਮ ਕਰਨ ਦਾ ਇਹਨਾਂ ਦਾ ਟੀਚਾ ਸੀ। ਉਹਦਾ ਇੱਕ ਮੁੱਖ ਕਾਰਨ ਇਹ ਆ ਕਿ ਇਸ ਯੂਨੀਵਰਸਿਟੀ ਦੀ ਵਿਲੱਖਣਤਾ ਉਦੋਂ ਤੱਕ ਖਤਮ ਨਹੀਂ ਹੋ ਸਕਦੀ ਬਈ ਜਦੋਂ ਤੱਕ ਇਹ ਸੈਨੇਟ ਤੇ ਸਿੰਡੀਕੇਟ ਜਿਹੜਾ ਹੈ ਉਹ ਕੰਮ ਕਰਦਾ ਰਹੂਗਾ। ਮਤਲਬ ਕਿ ਇਹਦੇ 'ਚ ਕੀ ਆ ਕਿ ਜ਼ਿਆਦਾਤਰ ਫੈਸਲੇ ਜਿਹੜੇ ਆ ਉਹ ਸੈਨੇਟ ਜਾਂ ਸਿੰਡੀਕੇਟ ਉਹੀ ਲੈਂਦਾ ਜਿਹੜਾ ਮਤਲਬ ਕਿ ਫੈਸਲਾ ਯੂਨੀਵਰਸਿਟੀ ਦੇ ਹੱਕ 'ਚ ਹੋਵੇ, ਵਿਦਿਆਰਥੀਆਂ ਦੇ ਪੱਖ 'ਚ ਹੋਵੇ। ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਕਿ ਇੱਕ ਵਿਚਾਰਧਾਰਾ, ਕੋਈ ਵੀ ਵਿਚਾਰਧਾਰਾ, ਜਿਵੇਂ ਅੱਜ ਭਗਵਾਂ ਰੰਗ ਅਕੈਡਮਿਕ ਅਦਾਰਿਆਂ 'ਚ, ਜੁਡੀਸ਼ਰੀ 'ਚ, ਵੱਖ-ਵੱਖ ਸੰਸਥਾਵਾਂ 'ਚ, ਸੰਸਥਾਨਾਂ 'ਚ ਚਾੜ੍ਹਿਆ ਜਾਂਦਾ, ਤਾਂ ਇੱਦਾਂ ਇੱਕ ਰੰਗ ਨਹੀਂ ਚਾੜ੍ਹਿਆ ਜਾ ਸਕਦਾ, ਉੱਥੇ ਉਹ ਚੀਜ਼ ਬਰਕਰਾਰ ਰਹਿੰਦੀ ਆ। ਕਿਉਂ? ਕਿਉਂਕਿ ਇਹਦੇ 'ਚ ਪੰਜਾਬ ਦੀ ਜੇ ਆਪਾਂ ਕਹਿ ਲਈਏ ਕਿ ਚੜ੍ਹਤ ਰਹਿੰਦੀ ਆ। ਖਾਸ ਤੌਰ ਤੇ ਜਿਹੜੀ ਸੈਨੇਟ ਬਣਦੀ ਆ, ਤਾਂ ਸੈਨੇਟ ਦੇ ਵਿੱਚ ਪੰਦਰਾਂ ਜਿਹੜੇ ਆਪਣੇ ਆਉਂਦੇ ਨੇ ਗ੍ਰੈਜੂਏਟ ਹਲਕਿਆਂ ਤੋਂ, ਤਾਂ ਉਹ ਮੋਸਟਲੀ ਕਹਿ ਲਓ ਆਪਣੇ ਪੰਜਾਬੀ ਹੁੰਦੇ ਆ। ਤਾਂ ਇਹ ਚੀਜ਼ ਰੜਕਦੀ ਸੀ, ਇਸ ਬਾਡੀ ਨੂੰ ਖਤਮ ਕਰਨਾ ਸੀਗਾ। ਫਿਰ ਪੈ ਗਿਆ ਰੌਲਾ, ਰੌਲਾ ਪੈ ਗਿਆ। ਬਾਕੀ ਸਾਰੀਆਂ ਚੀਜ਼ਾਂ ਤੇ ਤੁਹਾਡੇ ਸਾਹਮਣੇ ਆ ਨਾ। ਮੈਂ ਤੁਹਾਨੂੰ ਸਿਰਫ ਇਹੀ ਦੱਸਣਾ ਸੀਗਾ ਕਿ ਸਿੰਡੀਕੇਟ ਤੇ ਜੋ ਆਹ ਸੈਨੇਟ ਆ, ਇਹ ਕਿੱਦਾਂ ਕੰਮ ਕਰਦੇ। ਹੁਣ ਅਗਲੀ ਗੱਲ ਤੇ ਆ ਜਾਈਏ ਕਿ ਮੋਰਚਾ ਫਤਿਹ ਹੋ ਗਿਆ, ਚਲੋ ਠੀਕ ਆ, ਪਰ ਜੋ ਯੂਨੀਵਰਸਿਟੀ ਬਚਾਓ ਮੋਰਚਾ ਹੈ, ਯੂਨੀਵਰਸਿਟੀ ਬਚਾਓ ਮੋਰਚਾ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਉੱਠਣਾ ਨਹੀਂ ਹੈ, ਅਸੀਂ ਉੱਠਣਾ ਨਹੀਂ ਹੈ। ਤਾਂ ਇਹਦੇ ਵਿੱਚ ਫਿਰ ਅੱਗੇ ਜਾ ਕੇ ਕੀ ਹੋਇਆ ਕਿ ਮੰਗ ਇਹ ਰੱਖੀ ਗਈ ਕਿ ਤੁਸੀਂ ਇਲੈਕਸ਼ਨ ਯਾਨੀ ਚੋਣ ਦਾ ਐਲਾਨ ਕਰੋ। ਚੋਣ ਦਾ ਐਲਾਨ, ਜਿਵੇਂ ਮੈਂ ਤੁਹਾਨੂੰ ਦੱਸਿਆ, ਹੁਣ ਮੇਨ ਗੱਲ ਕੀ ਆ ਕਿ ਚੋਣਾਂ ਹੋਣੀਆਂ ਜ਼ਰੂਰੀ ਆ ਨਾ, ਕਿਉਂਕਿ ਇਲੈਕਟਡ ਬੰਦੇ ਆਉਂਦੇ ਆ ਸੈਨੇਟ ਦੇ ਵਿੱਚ। ਜੇ ਚੋਣਾਂ ਹੀ ਨਾ ਹੋਣਗੀਆਂ ਤੇ ਤਦ ਵੀ ਗੱਲ ਤੇ ਉੱਥੇ ਹੀ ਆ ਜਾਊਗੀ ਨਾ। ਤਾਂ ਉਹ ਚੋਣਾਂ ਕਰਵਾਉਣ ਵਾਸਤੇ ਡਟ ਗਏ ਆ ਕਿ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿਓ, ਅਸੀਂ ਉੱਠ ਜਾਂਦੇ ਆ। ਉਧਰੋਂ ਆ ਗਈ ਦਸ ਤਰੀਕ ਦੀ ਕਾਲ ਕਿ ਬਈ ਦਸ ਨੂੰ ਵੱਡਾ ਇਕੱਠ ਹੋਏਗਾ। ਤਾਂ ਹੁਣ ਕੀ ਹੈ ਕਿ ਯੂਨੀਵਰਸਿਟੀ ਪ੍ਰਸ਼ਾਸਨ ਸ਼ਾਇਦ ਦਸ ਤੇ ਗਿਆਰਾਂ ਦੀ ਛੁੱਟੀ ਵੀ ਕਰੀ ਬੈਠਾ, ਤੇ ਇਸ ਤੋਂ ਇਲਾਵਾ ਹੁਣ ਕੁਝ ਮੀਡੀਆ ਅਦਾਰੇ ਜਿਹੜੇ ਆ, ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਉਹਨਾਂ ਦੀ ਰੰਗਤ ਜਿਹੜੀ ਹੈ ਉਹ ਕੁਝ ਅੱਜ ਕੱਲ੍ਹ ਪੰਜਾਬੀ ਦੇ ਨੇ, ਉਹ ਉਹਨਾਂ ਦੀ ਅੱਜ ਕੱਲ੍ਹ ਰੰਗਤ ਜਿਹੜੀ ਹੈ ਉਹ ਨੌਰੰਗੀ ਸੰਗਤਰੇ ਵਾਲੀ ਹੋ ਗਈ ਆ। ਉਹ ਸੰਤਰੇ ਵਾਲੀ ਜਿਹੜੀ ਹੋ ਗਈ ਆ, ਉਹਨਾਂ ਦਾ ਕੰਮ ਕੀ ਆ ਕਿ ਕਿਸੇ ਵੀ ਮਾਮਲੇ ਦੇ ਵਿੱਚ ਜਦੋਂ ਵੀ ਕੋਈ ਪੰਜਾਬੀ ਸੰਗਠਿਤ ਹੁੰਦੇ ਆ, ਉਹ ਬੜਾ ਬੋਚ ਕੇ ਜੇ ਨਾ ਆਪਣਾ ਕੰਮ ਸ਼ੁਰੂ ਕਰ ਦਿੰਦੇ ਆ, ਵਾਢਾ ਰੱਖਣਾ ਸ਼ੁਰੂ ਕਰ ਦਿੰਦੇ ਆ। ਤਾਂ ਹੁਣ ਉਹਨਾਂ ਦੇ ਵਿੱਚੋਂ ਹੀ ਇੱਕ ਦੋ ਅਦਾਰੇ ਆ ਜਿਹੜੇ ਉਹ ਕਲੇਮ ਕਰੀ ਜਾਂਦੇ ਆ ਕਿ ਬਈ ਵੀਸੀ ਨੇ ਲਿਖ ਦਿੱਤਾ ਹੈ ਜੀ, ਬਹੁਤ ਜਲਦੀ ਚੋਣਾਂ ਦਾ ਐਲਾਨ ਹੋ ਜਾਊਗਾ। ਭਾਈ ਹੋ ਜਾਊਗਾ ਤੇ ਹੋਣ ਦੇ ਵਿੱਚ ਬੜਾ ਫਰਕ ਆ। ਉਹ ਕਿਹੜਾ ਉੱਥੇ ਕੋਈ ਤੋਪ ਬੀੜ ਕੇ ਤੇ ਗੋਲੇ ਸੁੱਟਣ ਡਏ ਨੇ ਯੂਨੀਵਰਸਿਟੀ ਦੇ ਵਿੱਚ, ਉਹ ਬੈਠੇ ਆ ਕਿ ਸਿਰਫ ਨੋਟੀਫਿਕੇਸ਼ਨ ਜਾਰੀ ਕਰ ਦਿਓ, ਸਾਡੀ ਹੋਰ ਕੀ ਮੰਗ ਆ। ਤਾਂ ਐਵੇਂ ਨਹੀਂ ਕਰਨਾ ਚਾਹੀਦਾ। ਮੀਡੀਆ ਜੋ ਹੈ ਉਸ ਨੂੰ ਆਪਣਾ ਪੋਜ਼ਿਟਿਵ ਰੋਲ ਜਿਹੜਾ ਉਹ ਅਦਾ ਕਰਨਾ ਚਾਹੀਦਾ।
ਉਹ ਪੋਜ਼ਿਟਿਵ ਰੋਲ ਇਹੋ ਆ ਕਿ ਤੁਸੀਂ ਸੂਚਨਾ ਮੁਹੱਈਆ ਕਰਵਾਓ। ਜੇ ਤਾਂ ਕੋਈ ਤੁਹਾਡੇ ਕੋਲ ਲਿਖਤ ਆ ਕਿ ਵਾਈਸ ਚਾਂਸਲਰ ਨੇ ਲਿਖ ਦਿੱਤਾ, ਪੱਤਰ ਲਿਖ ਦਿੱਤਾ ਹੈ, ਜਾਂ ਮਤਲਬ ਕਿ ਉਧਰੋਂ ਕੋਈ ਪੱਤਰ ਵਿਹਾਰ ਦੇ ਵਿੱਚੋਂ ਕੋਈ ਗੱਲ ਨਿਕਲੀ ਆ, ਤੇ ਨਾਲ ਤੁਸੀਂ ਉਹ ਪੱਤਰ ਦੀ ਕਾਪੀ ਲਾ ਦਿਓ ਕਿ ਬਾਈ ਆਹ ਪੱਤਰ ਵਿਹਾਰ ਚੱਲ ਰਿਹਾ ਤੇ ਆਹ ਸਾਡੇ ਕੋਲ ਕਨਫਰਮੇਸ਼ਨ ਆ। ਹਾਲਾਂਕਿ ਰਵਨੀਤ ਬਿੱਟੂ ਮਤਲਬ ਕਿ ਪਹਿਲਾਂ ਨਾਨ ਸੀਰੀਅਸ ਨੇਤਾ ਦੇ ਤੌਰ ਤੇ ਮਸ਼ਹੂਰ ਸਨ, ਪਰ ਆ ਕੱਲ੍ਹ ਪਰਸੋਂ ਤੋਂ ਉਹਨਾਂ ਨੂੰ ਥੋੜ੍ਹਾ ਸੀਰੀਅਸਲੀ ਲੈਣਾ ਸ਼ੁਰੂ ਕੀਤਾ ਪੰਜਾਬੀਆਂ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਬਹੁਤ ਜਲਦੀ ਇਹ ਨੋਟੀਫਿਕੇਸ਼ਨ ਰੱਦ ਹੋ ਜਾਏਗਾ ਤੇ ਸਾਢੇ ਕੁ ਅੱਠ ਵਜੇ ਖਬਰ ਆ ਗਈ ਸੀ। ਹਾਂ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਜੇ ਰਵਨੀਤ ਬਿੱਟੂ ਹੋਰੀ ਚਾਹਣ ਤੇ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਊਗਾ। ਹੁਣ ਮੌਕਾ ਹੈ, ਮੌਕਾ ਇਉਂ ਆ ਕਿ ਮੈਂ ਪਿਛਲੇ ਦਿਨੀ ਤਰਨ ਤਾਰਨ ਚੋਣ ਦੇ ਨਾਲ ਜੋੜਿਆ ਸੀਗਾ, ਤਾਂ ਉੱਥੇ ਇੱਕ ਕਮੈਂਟ ਸੀਗਾ ਇੱਕ ਸੱਜਣ ਦਾ, ਉਹ ਕਹਿੰਦਾ ਕਿ ਜੀ ਇਹ ਪੰਥਕ ਹਲਕਾ, ਇਹਦੇ 'ਚ ਭਾਰਤੀ ਜਨਤਾ ਪਾਰਟੀ ਤੇ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਪੈਣਾ। ਮੈਂ ਕਿਹਾ ਸੀਗਾ ਕਿ ਇਹ ਪੰਜਾਬ ਵਿਰੋਧੀ ਸੈਂਟੀਮੈਂਟ ਜਿਹੜਾ ਹੈ ਉਹ ਭਾਜਪਾ ਲਈ ਖਤਰਨਾਕ ਹੋ ਜਾਏਗਾ, ਤਾਂ ਇਹ ਅਫੋਰਡ ਨਹੀਂ ਕਰਨਗੇ ਉਸ ਦਾ ਨੁਕਸਾਨ। ਤਾਂ ਉਸ ਸੱਜਣ ਦਾ ਕਮੈਂਟ ਸੀਗਾ ਕਿ ਇਹ ਪੰਥਕ ਹਲਕਾ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਕੋਈ ਜ਼ਿਆਦਾ ਚਿੰਤਾ ਨਹੀਂ। ਚਿੰਤਾ ਹੈ ਹਜ਼ੂਰ, ਕਿਉਂਕਿ ਜੋ ਆਈ ਬੀ ਕਹਿ ਲਓ, ਇੰਟੈਲੀਜੈਂਸੀ ਕਹਿ ਲਓ, ਉਹਨਾਂ ਦੀ ਜੋ ਅਸੈਸਮੈਂਟ ਹੈ, ਜੋ ਰਿਪੋਰਟ ਹੈ ਤਰਨ ਤਾਰਨ ਤੋਂ ਕਿ ਭਾਜਪਾ ਉੱਥੇ ਕੁਝ ਹਜ਼ਾਰ ਵੋਟਾਂ ਲੈ ਕੇ ਜਾਂਦੀ ਆ। ਜੇ ਇਹੋ ਜਿਹੇ ਹਲਕੇ 'ਚੋਂ ਫਰਜ਼ ਕਰੋ ਕਿ ਦਸ ਪੰਦਰਾਂ ਹਜ਼ਾਰ ਵੋਟ ਕੱਢਦੀ ਆ ਭਾਜਪਾ, ਤਾਂ ਭਾਜਪਾ ਵਾਸਤੇ ਪਲੱਸ ਪੁਆਇੰਟ ਆ, ਠੀਕ ਹੈ ਨਾ ਜੀ। ਤਾਂ ਕਹਿਣਗੇ ਕਿ ਅਸੀਂ ਤਾਂ ਜਿੱਥੇ ਜ਼ੀਰੋ ਸੀਗੇ, ਪੰਥਕ ਹਲਕੇ 'ਚ ਵੀ ਵੇਖ ਲਓ ਜੀ ਸਾਨੂੰ ਦਸ ਹਜ਼ਾਰ ਪੈ ਗਈ ਆ, ਪੰਦਰਾਂ ਹਜ਼ਾਰ ਪੈ ਗਈ ਆ। ਤਾਂ ਇਸ ਕਰਕੇ ਮੈਂ ਕਿਹਾ ਸੀਗਾ ਕਿ ਇਹ ਇੱਥੇ ਦਾਬੂ ਹੋਣਗੇ। ਤਾਂ ਮੇਰੀ ਗੱਲ ਬਿਲਕੁਲ ਉਹ ਸਟੀਕ ਗਈ ਆ। ਉਸ ਸੱਜਣ ਨੇ ਜਿਹੜਾ ਕਮੈਂਟ ਕੀਤਾ ਸੀ ਉਹਦਾ ਗਲਤ ਸਾਬਤ ਹੋਇਆ, ਕਿਉਂਕਿ ਤਰਨ ਤਾਰਨ ਇਲੈਕਸ਼ਨ ਦੇ ਵਿੱਚ ਤੁਸੀਂ ਦੇਖ ਲਓ, ਦਿੱਲੀ ਦੀ ਚੀਫ ਮਿਨਿਸਟਰ ਤੋਂ ਲੈ ਕੇ ਹਰਿਆਣਾ ਦੀ ਚੀਫ ਮਿਨਿਸਟਰ ਤੋਂ ਲੈ ਕੇ ਦਿੱਲੀ ਦੇ ਚੀਫ ਮਿਨਿਸਟਰ ਤੋਂ ਲੈ ਕੇ ਹਰਿਆਣਾ ਦੇ ਚੀਫ ਮਿਨਿਸਟਰ ਤੋਂ ਅੱਗੇ ਚੱਲੀਏ ਆਪਾਂ, ਰਵਨੀਤ ਬਿੱਟੂ ਕੇਂਦਰੀ ਮੰਤਰੀ ਆਏ ਹੋਏ ਆ। ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਹੁਣ ਹੋ ਸਕਦਾ, ਕਿਉਂਕਿ ਹਾਲੇ ਵੀ ਇਲੈਕਸ਼ਨ ਦੇ ਵਿੱਚ ਇੱਕ ਦੋ ਦਿਨ ਬਾਕੀ ਆ, ਮੇਰੇ ਖਿਆਲ ਦੇ ਨਾਲ ਪਰਸੋਂ ਇਲੈਕਸ਼ਨ ਆ, ਤਾਂ ਅੱਜ ਨੌ ਆ, ਗਿਆਰਾਂ ਨੂੰ ਇਲੈਕਸ਼ਨ ਆ, ਤਾਂ ਇਹਨਾਂ ਇੱਕ ਦੋ ਦਿਨਾਂ 'ਚ ਰਵਨੀਤ ਬਿੱਟੂ ਵਰਗੇ ਜਿਹੜੇ ਬੰਦੇ ਆ ਉਹ ਨੋਟੀਫਿਕੇਸ਼ਨ ਜਿਹੜਾ ਹੈ ਉਹ ਜਿਵੇਂ ਰੱਦ ਹੋਇਆ, ਇਸੇ ਤਰ੍ਹਾਂ ਐਲਾਨ ਵੀ ਕਰਵਾ ਸਕਦੇ ਆ। ਪਰ ਮੈਂ ਜਿਵੇਂ ਕਿਹਾ ਕਿ ਸਾਡੇ ਵਿੱਚ ਆਪਣੇ ਹੀ ਬੰਦੇ ਜਿਹੜੇ ਆ ਉਹ ਕਹਿ ਲਓ ਕਿ ਗੰਢੇ ਗਾਲਣ ਵਾਲੇ ਆ, ਇਹਨਾਂ ਦਾ ਕੰਮ ਹੀ ਆ ਕਿ ਸੇਵੀਆਂ 'ਚ ਲੂਣ ਭੁੱਕਣਾ। ਤਾਂ ਇੱਦਾਂ ਦੀਆਂ ਗੱਲਾਂ ਕਰਕੇ ਇਹ ਬਿਲਕੁਲ ਇਸ ਤਰ੍ਹਾਂ ਦੇ ਸੰਘਰਸ਼ ਨੂੰ ਜਿਹੜਾ ਬਿਲਕੁਲ ਕੰਢਿਆਂ ਤੇ ਪਹੁੰਚਿਆ ਪਿਆ, ਇਸ ਨੂੰ ਕਮਜ਼ੋਰ ਕਰਦੇ ਨੇ। ਮੀਡੀਆ ਅਦਾਰੇ ਵੀ ਰਲੇ ਹੋਏ ਨੇ, ਖਾਸ ਤੌਰ ਤੇ ਇਹਨਾਂ ਨੂੰ ਟੁੱਕ ਦੋਵਾਂ ਪਾਸਿਆਂ ਤੋਂ ਪੈ ਰਿਹਾ। ਲੋਕਲ ਇੱਥੋਂ ਮਾਨ ਤੋਂ ਖਾਧੀ ਜਾਂਦੇ ਨੇ, ਉੱਤੋਂ ਇਹ ਮੋਦੀ ਤੋਂ ਖਾਧੀ ਜਾਂਦੇ ਆ, ਇਹਨਾਂ ਦਾ ਵੀ ਬੇੜਾ ਗਰਕ ਹੋਇਆ ਪਿਆ। ਤਾਂ ਬਹਰਹਾਲ ਗੱਲ ਇਹ ਆ ਕਿ ਭਾਈ ਇਹ ਦੇਖਣ ਦੀ ਜ਼ਰੂਰਤ ਆ ਕਿ ਹੁਣ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕੀ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਕਿ ਨਹੀਂ। ਇਹ ਵੀ ਕਿਤੇ ਨਾ ਕਿਤੇ ਹੁਣ ਆਪਾਂ ਦੇਖਣ ਯੋਗ ਗੱਲ ਜਿਹੜੀ ਹੈ ਉਹ ਵੇਖਾਂਗੇ ਕਿ ਹੁੰਦੀ ਹੈ ਕਿ ਨਹੀਂ ਹੁੰਦੀ। ਪਰ ਮੇਰਾ ਇਹ ਮੰਨਣਾ ਹੈ ਕਿ ਇਸ ਸੰਘਰਸ਼ ਨੂੰ ਜੇ ਜਾਰੀ ਰੱਖਿਆ ਜਾਂਦਾ ਤਾਂ ਨੋਟੀਫਿਕੇਸ਼ਨ ਵੀ ਹੋ ਜਾਏਗਾ ਚੋਣਾਂ ਵਾਲਾ, ਉਹ ਵੀ ਦਿੱਲੀ ਦੂਰ ਨਹੀਂ ਹੈ। ਦੂਜੀ ਗੱਲ ਜਿਹੜੀ ਮੈਂ ਜਾਂਦਾ ਜਾਂਦਾ ਕਰਨੀ ਚਾਹਾਂਗਾ ਕਿ ਤੁਸੀਂ ਦੇਖਿਆ ਹੋਣਾ ਕਿ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਹੀ ਜ਼ੋਰ ਲਾਇਆ। ਭਾਜਪਾ ਜਿਹੜੀ ਪ੍ਰਦੇਸ਼ਕ ਇਕਾਈ ਆ ਪੰਜਾਬ ਦੀ, ਉਹਨਾਂ ਨੇ ਵੀ ਚਲੋ ਠੀਕ ਆ, ਵਧੀਆ, ਕੋਈ ਨੈਗੇਟਿਵ ਗੱਲ ਨਹੀਂ ਕੀਤੀ, ਚੰਗੀ ਗੱਲ ਆ ਉਹਨਾਂ ਵਾਸਤੇ ਯਾਰ, ਵਧੀਆ ਗੱਲ, ਉਹ ਵੀ ਠੀਕ ਰਹੇ। ਸਾਰੀਆਂ ਪਾਰਟੀਆਂ ਦੇ ਬੰਦੇ ਆਪਣੇ ਜਿਹੜੇ ਆ ਉਹ ਹੁੰਮ ਹੁਮਾ ਕੇ ਪਹੁੰਚਦੇ ਰਹੇ। ਅੱਜ ਪ੍ਰਤਾਪ ਸਿੰਘ ਬਾਜਵਾ ਵੀ ਉੱਥੇ ਪਹੁੰਚੇ ਹੋਏ ਸਨ। ਪਰ ਇੱਕ ਬੜੀ ਮਹੱਤਵਪੂਰਨ ਗੱਲ ਆ ਕਿ ਪਹਿਲੀ ਗੱਲ ਇਹ ਆ ਕਿ ਸੈਨੇਟ ਸਿੰਡੀਕੇਟ ਵਰਗਾ ਸਿਸਟਮ ਉਹ ਤੇ ਛੱਡੋ, ਸਾਡੀਆਂ ਯੂਨੀਵਰਸਿਟੀਆਂ 'ਚ, ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਕੀ ਹੋਣਾ ਆ? ਇੱਥੇ ਤੇ ਚੋਣਾਂ ਹੀ ਨਹੀਂ ਹੁੰਦੀਆਂ, ਇੱਥੇ ਤੇ ਚੋਣਾਂ ਹੀ ਨਹੀਂ ਹੁੰਦੀਆਂ। ਠੀਕ ਹੈ ਨਾ ਜੀ? ਇਹ ਆਪਣੇ ਆਪ ਦੇ ਵਿੱਚ ਬਈ ਇੱਕ ਕਿਤੇ ਨਾ ਕਿਤੇ ਸੋਚਣ ਵਿਚਾਰਨ ਦਾ ਵਿਸ਼ਾ ਹੈ। ਦੂਜੀ ਗੱਲ ਜਿਹੜੀ ਹੈ ਉਹ ਇਹ ਆ ਕਿ ਜਿੰਨੀਆਂ ਵੀ ਸਰਕਾਰਾਂ, ਜੇ ਤੁਸੀਂ ਦੇਖੋਗੇ ਪਿਛਲੇ ਵੀਹ ਸਾਲ ਤੋਂ, ਮੈਨੂੰ ਇੱਥੋਂ ਦੇ ਹੀ ਇੱਕ ਵਿਦਿਆਰਥੀ ਰਾਜਨੀਤੀ ਦੇ ਖੁੰਡ ਬੰਦੇ ਨੇ ਦੱਸਿਆ ਜੋ ਯੂਨੀਵਰਸਿਟੀ ਚੋਂ ਨਿਕਲਿਆ, ਉਸਨੇ ਕਿਹਾ ਕਿ ਯਾਰ ਪਿਛਲੇ ਵੀਹ ਪੱਚੀ ਸਾਲ ਤੋਂ ਕਦੇ ਪੰਜਾਬ ਸਰਕਾਰ ਨੇ ਵੇਲੇ ਸਿਰ ਤੇ ਪੂਰੀ ਗ੍ਰਾਂਟ ਨਹੀਂ ਦਿੱਤੀ ਆਪਣੀ, ਕਿਉਂਕਿ ਇਹਨਾਂ ਦਾ ਜਿਹੜਾ ਹੈ ਉਹ ਮੇਰੇ ਖਿਆਲ ਦੇ ਨਾਲ ਸੱਠ ਚਾਲੀ ਵਾਲਾ ਹੈ ਸ਼ਾਇਦ। ਤਾਂ ਸੱਠ ਚਾਲੀ ਵਾਲੀ ਜਿਹੜੀ ਗ੍ਰਾਂਟ ਜਾਣੀ ਆ, ਚਾਲੀ ਪੈਸੇ ਜਾਣੀ ਪੰਜਾਬ ਸਰਕਾਰ ਨੇ, ਉਹ ਕਦੇ ਵੇਲੇ ਸਿਰ ਨਹੀਂ ਦਿੱਤਾ। ਤੇ ਦੱਸਦੇ ਆ ਕਿ ਆ ਪਿਛਲੇ ਦਸ ਸਾਲਾਂ ਦੇ ਦੌਰਾਨ ਕੇਂਦਰ ਦਾ ਜਿਹੜਾ ਪੈਸਾ ਹੈ ਉਹ ਤਿੰਨ ਹਜ਼ਾਰ ਕਰੋੜ ਤੋਂ ਵੱਧ ਹੈ ਯੂਨੀਵਰਸਿਟੀ ਵਾਸਤੇ, ਤੇ ਸਾਡੇ ਵਾਲਿਆਂ ਨੇ ਜਿਹੜਾ ਉਹ ਪੰਜ ਸੌ ਕੁਛ ਕਰੋੜ ਦਿੱਤੇ ਆ, ਯਾਨੀ ਜੇ ਵੇਖੋ ਤਾਂ ਉਹ ਵੀਹ ਪਰਸੈਂਟ ਬਣਦਾ। ਤਾਂ ਸਾਡੀ ਸਰਕਾਰ ਨੂੰ ਵੀ ਚਾਹੀਦਾ ਹੈ ਨਾ ਕਿ ਵੇਲੇ ਸਿਰ ਆਪਣੀ ਗ੍ਰਾਂਟ ਦਿਓ, ਵੇਲੇ ਸਿਰ ਆਪਣਾ ਹਿੱਸਾ ਦਿਓ। ਐਕਸ ਆਫੀਸ਼ੀਓ ਕਈ ਵਾਰ ਇਹ ਨਾਮਜ਼ਦ ਕਰਨ ਵਾਸਤੇ ਬਹੁਤ ਲੰਮਾ ਟਾਈਮ ਲੈ ਜਾਂਦੇ ਨੇ ਬਈ, ਉਹ ਵੀ ਤਤਪਰਤਾ ਦਿਖਾਉਣੀ ਚਾਹੀਦੀ ਹੈ ਤੁਹਾਨੂੰ। ਦੂਜੀ ਗੱਲ ਜਿਹੜੀ ਮੈਂ ਕਹਿਣ ਜਾ ਰਿਹਾ ਵਾਂ ਕਿ ਤੁਹਾਡੀਆਂ ਆਪਣੀਆਂ ਯੂਨੀਵਰਸਿਟੀਆਂ ਵੀ ਵੇਖੋ, ਚਾਹੇ ਉਹਦੇ 'ਚ ਕਾਂਗਰਸ ਆ, ਚਾਹੇ ਅਕਾਲੀ ਆ ਤੇ ਚਾਹੇ ਆਮ ਆਦਮੀ ਪਾਰਟੀ ਵਾਲੇ ਆ, ਕਿ ਪਟਿਆਲਾ ਯੂਨੀਵਰਸਿਟੀ ਤੇ ਜਿਹੜੀ ਆ ਉਹਦੀਆਂ ਤੇ ਕਲੱਚ ਪਲੇਟਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਧੂੰਆਂ ਮਾਰ ਗਈਆਂ ਨੇ ਚਲਦੀ ਚਲਦੀ ਦੀਆਂ, ਕਿ ਉਹਦੇ ਵਿੱਚ ਆਰਥਿਕ ਸੰਕਟ ਹੈ ਇਸ ਵੇਲੇ। ਆਰਥਿਕ ਸੰਕਟ ਇੰਨਾ ਡੂੰਘਾ ਹੈ ਕਿ ਮਸੀਂ ਉਹ ਯੂਨੀਵਰਸਿਟੀ ਚੱਲ ਰਹੀ ਹੈ।
ਕਿਹੜਾ ਉੱਥੇ ਤੁਸੀਂ ਦੇਖੋਗੇ ਕੰਮ ਹੈ ਜਿਹੜਾ ਨਹੀਂ ਹੋਇਆ? ਮਤਲਬ ਯੂਨੀਵਰਸਿਟੀ ਦੇ ਜੇ ਤੁਸੀਂ ਸੰਕਟ ਦੇ ਲਿਹਾਜ਼ ਨਾਲ ਦੇਖੋਗੇ, ਘਪਲੇ ਉੱਥੋਂ ਨਿਕਲੇ, ਰੌਲੇ ਰੱਪੇ ਉੱਥੋਂ ਨਿਕਲੇ। ਇਸੇ ਤਰ੍ਹਾਂ ਹੋਰ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਨੇ ਬਈ, ਉਹਨਾਂ ਦੀ ਹਾਲਤ ਵੀ ਤੇ ਸੁਧਾਰਨ ਦੀ ਜ਼ਰੂਰਤ ਆ ਨਾ। ਉਹ ਤੇ ਯੂਨੀਵਰਸਿਟੀ ਵਾਲੇ ਜਿਹੜੇ ਪੰਜਾਬ ਯੂਨੀਵਰਸਿਟੀ ਵਾਲੇ ਆ, ਉਹ ਤੇ ਮਤਲਬ ਕਿ ਆਪਦਾ ਮੋਰਚਾ ਲਾਈ ਖਲੋਤੇ ਆ, ਉਹ ਆਪਦੇ ਹੱਕ ਹਕੂਕ ਲਗਭਗ ਨੱਬੇ ਪਰਸੈਂਟ ਲੈ ਵੀ ਗਏ, ਉਹ ਲੈ ਡਿੱਗੇ ਆ। ਪਰ ਤੁਸੀਂ ਆਪਣੀਆਂ ਯੂਨੀਵਰਸਿਟੀਆਂ ਵੱਲ ਵੀ ਤੇ ਝਾਤ ਮਾਰੋ ਨਾ, ਇਧਰ ਵੀ ਤੇ ਨਿਗਾਹ ਮਾਰੋ ਕਿ ਤੁਹਾਡੇ ਇੱਥੇ ਕੀ ਬਣਦਾ ਪਿਆ, ਕਿੰਨੇ ਘਪਲੇ ਆ, ਕਿਤੇ ਕੋਈ ਕਾਗਜ਼ ਨਹੀਂ ਮਿਲਦਾ, ਡਿਗਰੀਆਂ ਉਹ ਜਿਹਦੇ ਤੇ ਪ੍ਰਿੰਟ ਕਰਦੇ ਆ, ਕਿਤੇ ਕੁਛ, ਕਿਤੇ ਕੁਛ, ਕਿਤੇ ਆਪਣੇ ਹੀ ਬੰਦੇ ਅੰਨ੍ਹਾ ਵੰਡੇ ਸ਼ੀਰਨੀਆਂ ਜਿਵੇਂ ਕਹਿੰਦੇ ਹੁੰਦੇ ਆ, ਆਪ ਮੁੜ ਮੁੜ ਆਪਣਿਆਂ ਨੂੰ ਦੇ। ਤਾਂ ਉਹ ਹਿਸਾਬ ਕਿਤਾਬ ਆ ਕਿ ਜਿਹਦਾ ਜਿੱਦਾਂ ਸੂਤ ਲੱਗਦਾ ਉਹ ਉਦਾਂ ਹੀ ਲਾਈ ਜਾਂਦਾ। ਸੋ ਇਸ ਵਾਸਤੇ ਸਾਡਾ ਜਿਹੜਾ ਇਹ ਜਿਹੜਾ ਹੋਣਾ ਚਾਹੀਦਾ ਹੈ ਨਾ, ਇਹ ਮਾਮਲਾ ਵੀ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਸਾਨੂੰ ਵੇਖਣ ਦੀ ਲੋੜ ਆ ਕਿ ਭਾਈ ਸਾਡੀਆਂ ਯੂਨੀਵਰਸਿਟੀਆਂ ਜਿਹੜੀਆਂ ਇੱਥੇ ਹੈਗੀਆਂ ਨੇ, ਉਹਨਾਂ ਨੂੰ ਵੀ ਜ਼ਰੂਰਤ ਹੈ ਸਾਂਭਣ ਦੀ, ਸੰਭਾਲਣ ਦੀ। ਉਹ ਤੇ ਚਲੋ ਠੀਕ ਆ, ਉਹ ਲੈ ਗਏ ਨੇ ਆਪਦਾ ਮੋਰਚਾ ਜਿਹੜਾ ਉਹ ਲੈ ਗਏ ਨੇ, ਪਰ ਤੁਸੀਂ ਵੀ ਤਾਂ ਆਪਦਾ ਕੰਮ ਕਰੋ ਨਾ, ਤੁਸੀਂ ਜੋ ਤੁਹਾਡੀਆਂ ਜ਼ਿੰਮੇਵਾਰੀਆਂ ਨੇ ਉਹ ਵੀ ਤੇ ਕਰੋ ਨਾ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਸ ਮਾਮਲੇ ਤੇ ਵੀ ਸਾਡਾ ਫੋਕਸ, ਸਾਡਾ ਧਿਆਨ ਜਿਹੜਾ ਕੇਂਦਰਿਤ ਹੋਣਾ ਚਾਹੀਦਾ ਕਿ ਸਾਡੀਆਂ ਯੂਨੀਵਰਸਿਟੀਆਂ ਦਾ ਹਾਲ ਕੀ ਆ। ਸੋ ਇਹੀ ਅਪਡੇਟ ਸੀਗਾ ਇਸ ਵੇਲੇ ਮਾਮਲਾ ਕਿ ਇਹਦੇ ਵਿੱਚ ਕਿਹਾ ਜਾ ਰਿਹਾ ਕਿ ਜੀ ਦੇਖੋ ਜਲਦ ਕੇਂਦਰ ਸਰਕਾਰ ਇਲੈਕਸ਼ਨ ਕਰਵਾਉਣ ਜਾ ਰਹੀ ਹੈ, ਫਲਾਂ ਢਮਕਾਂ। ਇਹ ਮੀਡੀਆ ਦੇ ਦਾਅਵੇ ਹੁੰਦੇ ਆ। ਇਹ ਤੇ ਕਦੇ ਕੁਛ ਕਹਿ ਦਿੰਦੇ ਆ ਕਿ ਭੁੱਲਰ ਨੇ ਉਹਦਾ ਨਾਂ ਲੈ ਦਿੱਤਾ, ਭੁੱਲਰ ਨੇ ਉਹਦਾ ਨਾਂ ਲੈ ਦਿੱਤਾ, ਪਰ ਹੁੰਦਾ ਕੀ ਆ ਤੁਹਾਨੂੰ ਪਤਾ ਹੀ ਆ, ਜੋ ਹੋਣਾ ਉਹ ਕੋਰਟ ਦੇ ਥਰੂ ਹੋਣਾ, ਏਜੰਸੀਆਂ ਦੇ ਥਰੂ ਹੋਣਾ। ਸੋ ਇਸ ਦਾਅਵੇ ਤੇ ਯਕੀਨ ਕਰਨ ਦੀ ਜ਼ਰੂਰਤ ਨਹੀਂ ਜਦੋਂ ਤੱਕ ਲਿਖਾ ਪੱਤਰੀ ਕੋਈ ਆਰਡਰ ਨਹੀਂ ਆ ਜਾਂਦਾ। ਸੋ ਇੰਨੀ ਮੇਰੀ ਬਾਤ, ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।